ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜਿਹੜੀ ਕੜੀ, ਉਹ ਇੰਨੀ ਜ਼ਿਆਦਾ ਟੇਸਟੀ ਬਣੇਗੀ ਔਰ ਇੰਨਾ ਕੁ ਜ਼ਿਆਦਾ ਸਿੰਪਲ ਤਰੀਕਾ ਕਿ ਤੁਸੀਂ ਪਹਿਲਾਂ ਕਦੇ ਵੀ ਟਰਾਈ ਨਹੀਂ ਕੀਤਾ ਹੋਵੇਗਾ। ਬਹੁਤ ਹੀ ਜ਼ਿਆਦਾ ਜੰਮੀ ਤੇ ਬਹੁਤ ਹੀ ਜ਼ਿਆਦਾ ਟੇਸਟੀ। ਇਹ ਮੇਰਾ ਕੰਫਰਟ ਫੂਡ ਹੈ। ਜਦੋਂ ਵੀ ਕਿਤੇ ਮੇਰਾ ਕੁਝ ਜ਼ਿਆਦਾ ਖਾਣ ਨੂੰ ਦਿਲ ਨਾ ਕਰੇ, ਮੈਂ ਜਸਟ ਇੱਕ ਕੜੀ ਬਣਾਉਂਦੀ ਹਾਂ, ਨਾਲ ਚਾਵਲ ਬਣਾਉਂਦੀ ਹਾਂ ਤੇ ਬਹੁਤ ਹੀ ਇਸ ਨੂੰ ਇੰਜੋਏ ਕਰੀਦਾ ਹੈ। ਫੈਮਿਲੀ ਨੂੰ ਵੀ ਬਹੁਤ ਪਸੰਦ ਆਉਂਦੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਇਹ ਕੜੀ ਆਪਾਂ ਬਿਨਾਂ ਪਕੌੜਿਆਂ ਦੇ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਜੰਮੀ ਬਣੇਗੀ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਚਲੋ ਹੁਣ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਬਾਉਲ ਦੇ ਵਿੱਚ ਆਪਾਂ 1.5 ਕੌਲੀ ਦਹੀਂ ਦੀ ਲਈ ਹੈ। ਬਿਲਕੁਲ ਥਿਕ ਦਹੀਂ ਹੈ ਤੇ ਨਾ ਬਹੁਤ ਜ਼ਿਆਦਾ ਖੱਟਾ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਦੇ ਵਿੱਚ ਹੁਣ ਆਪਾਂ ਪਾਵਾਂਗੇ 5 ਕੌਲੀਆਂ ਪਾਣੀ ਦੀਆਂ। 5 ਕੌਲੀਆਂ ਪਾਣੀ ਦੀਆਂ ਪਾਉਣ ਤੋਂ ਮਗਰੋਂ ਇਸ ਨੂੰ ਆਪਾਂ ਫਿਰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਬਾਅਦ ਵਿੱਚ ਆਪਾਂ ਨੂੰ ਲੋੜ ਹੋਈ ਤਾਂ ਆਪਾਂ ਹੋਰ ਪਾਣੀ ਇਸ ਦੇ ਵਿੱਚ ਐਡ ਕਰਾਂਗੇ। ਜਸਟ ਪਹਿਲਾਂ ਜਦੋਂ ਆਪਾਂ ਵੇਸਣ ਘੋਲਣਾ ਹੈ ਤੇ ਆਪਾਂ 5 ਕੌਲੀਆਂ ਪਾਣੀ ਦੀਆਂ ਐਡ ਕਰ ਲੈਣੀਆਂ ਹਨ। ਤੁਸੀਂ ਆਪਣੇ ਹਿਸਾਬ ਨਾਲ ਮੈਜ਼ਰਮੈਂਟ ਲਈ ਕੋਈ ਵੀ ਬਰਤਨ ਸੈੱਟ ਕਰ ਸਕਦੇ ਹੋ। ਇੱਥੇ ਆਪਣਾ ਦਹੀਂ ਪਰਫੈਕਟ ਮਿਕਸ ਹੋ ਚੁੱਕਾ ਹੈ ਤੇ ਇਸ ਦੀ ਲੱਸੀ ਬਣ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਇੱਕ ਕੌਲੀ ਵੇਸਣ ਦੀ ਤੇ ਇਸ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਦੇ ਵਿੱਚ ਕੋਈ ਵੀ ਲੰਗਸ ਵਗੈਰਾ ਨਹੀਂ ਹੋਣੇ ਚਾਹੀਦੇ। ਇਹ ਬਿਲਕੁਲ ਸਮੂਥ ਜਿਹਾ ਇਸ ਦਾ ਪੇਸਟ ਬਣ ਕੇ ਤਿਆਰ ਹੋਣਾ ਚਾਹੀਦਾ ਹੈ। ਇਹ ਦੇਖੋ, ਤੁਸੀਂ ਹੁਣ ਦੇਖ ਸਕਦੇ ਹੋ, ਇਹ ਪਰਫੈਕਟ ਆਪਣਾ ਮਿਕਸਚਰ ਬਣ ਕੇ ਤਿਆਰ ਹੋ ਚੁੱਕਾ ਹੈ। ਦੇਖੋ, ਪਹਿਲਾਂ ਮੈਂ 4 ਕੌਲੀਆਂ ਪਾਈਆਂ ਸਨ, ਇੱਕ ਕੌਲੀ ਹੁਣ ਆਪਾਂ ਪਾਣੀ ਦੀ ਇੱਥੇ ਹੋਰ ਐਡ ਕਰ ਲਵਾਂਗੇ। ਟੋਟਲ 5 ਕੌਲੀਆਂ ਪਾਣੀ ਦੀਆਂ ਹੋ ਚੁੱਕੀਆਂ ਹਨ। ਮਿਕਸਚਰ ਆਪਣਾ ਬਣ ਕੇ ਤਿਆਰ ਹੈ, ਇਹਨੂੰ ਸਾਈਡ ਤੇ ਰੱਖਾਂਗੇ। ਹੁਣ ਆਪਾਂ ਕੜੀ ਨੂੰ ਤੜਕਾ ਲਗਾਉਂਦੇ ਹਾਂ। ਹੁਣ ਆਪਾਂ ਗੈਸ ਤੇ ਕੜਾਈ ਰੱਖਾਂਗੇ, ਗੈਸ ਨੂੰ ਕਰਾਂਗੇ ਔਨ। ਇਸ ਦੇ ਵਿੱਚ ਆਪਾਂ ਸਰੋਂ ਦਾ ਤੇਲ ਐਡ ਕਰ ਲਵਾਂਗੇ। ਜਦੋਂ ਆਪਣਾ ਤੇਲ ਗਰਮ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਐਡ ਕਰਾਂਗੇ 1 ਚਮਚ ਜੀਰਾ। ਨਾਲ ਹੀ ਇਸ ਦੇ ਵਿੱਚ 1 ਚਮਚ ਆਪਾਂ ਮੇਥੀ ਦਾਣਾ ਐਡ ਕਰ ਲਵਾਂਗੇ, ਜਿਸ ਨੂੰ ਆਪਾਂ ਮੇਥਰੇ ਵੀ ਕਹਿੰਦੇ ਹਾਂ। ਹੁਣ ਇਸ ਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਲਸਣ ਅਦਰਕ ਐਡ ਕਰਾਂਗੇ। ਮੇਥਰਿਆਂ ਦੇ ਨਾਲ ਕੜੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਜਦੋਂ ਇਹ ਥੋੜੇ ਜਿਹੇ ਭੁੱਜ ਗਏ ਤਾਂ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਦਰਦਰਾ ਜਿਹਾ ਕੁੱਟੀਆਂ ਹੋਈਆਂ ਕਾਲੀਆਂ ਮਿਰਚਾਂ ਤੇ ਨਾਲ ਹੀ ਇਸ ਦੇ ਨਾਲ ਮੈਂ ਸਾਬਤ ਧਨੀਆ ਥੋੜਾ ਜਿਹਾ ਕੁੱਟ ਲਿਆ ਸੀ। ਦੋ ਕੱਟੇ ਹੋਏ ਹਰੇ ਪਿਆਜ਼ ਐਡ ਕਰਾਂਗੇ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਨਾਰਮਲ ਪਿਆਜ਼, ਉਹਨਾਂ ਨੂੰ ਵੀ ਬਰੀਕ ਕੱਟ ਕੇ ਐਡ ਕਰ ਲਵਾਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ। ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਸਾੜਨਾ। ਜਸਟ ਜਦੋਂ ਇਹਨਾਂ ਦੇ ਵਿੱਚ ਥੋੜਾ ਜਿਹਾ ਪਿੰਕ ਜਿਹਾ ਕਲਰ ਆ ਗਿਆ ਤਾਂ ਉਸ ਟਾਈਮ ਦੇ ਇਸ ਦੇ ਵਿੱਚ ਆਪਾਂ ਹੋਰ ਬਾਕੀ ਚੀਜ਼ਾਂ ਐਡ ਕਰਾਂਗੇ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਦੀ ਕੜੀ ਬਣਾ ਕੇ ਦੇਖਿਓ, ਤੁਸੀਂ ਵਾਰ-ਵਾਰ ਇਸ ਤਰ੍ਹਾਂ ਬਣਾਓਗੇ। ਇਸ ਦੇ ਵਿੱਚ ਆਪਾਂ ਕੋਈ ਵੀ ਪਕੌੜੇ ਵਗੈਰਾ ਐਡ ਨਹੀਂ ਕਰਾਂਗੇ, ਪਰ ਇਸ ਦਾ ਟੇਸਟ ਦੁੱਗਣਾ ਚੌਗਣਾ ਹੋਵੇਗਾ। ਹੁਣ ਇਸ ਦੇ ਵਿੱਚ ਆਪਾਂ ਬਰੀਕ ਕੱਟੀ ਹੋਈ ਮੇਥੀ ਐਡ ਕਰ ਲਈ ਹੈ, ਨਾਲ ਹੀ ਬਰੀਕ ਕੱਟੀ ਹੋਈ ਆਪਾਂ ਪਾਲਕ ਐਡ ਕਰ ਲਈ ਹੈ। ਇਹ ਵੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਐਡ ਕਰ ਸਕਦੇ ਹੋ, ਕੋਈ ਵੀ ਇਸ ਦੇ ਵਿੱਚ ਮੈਜ਼ਰਮੈਂਟ ਦਾ ਝੰਜਟ ਨਹੀਂ ਹੈ। ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਜਦੋਂ ਇਹ ਥੋੜ੍ਹੀਆਂ ਜਿਹੀਆਂ ਸੌਫਟ ਹੋ ਗਈਆਂ ਤੇ ਇਹਨਾਂ ਦੇ ਵਿੱਚ ਐਡ ਕਰਾਂਗੇ ਆਪਾਂ ਇੱਕ ਕੌਲੀ ਤਾਜ਼ੇ ਹਰੇ ਮਟਰਾਂ ਦੀ। ਇਹ ਕੜੀ ਆਪਾਂ ਬਣਾਵਾਂਗੇ ਮਟਰਾਂ ਵਾਲੀ ਤੇ ਇਸ ਕੜੀ ਦਾ ਟੇਸਟ ਬਹੁਤ ਹੀ ਲਾਜਵਾਬ ਹੁੰਦਾ ਹੈ। ਇੱਕ ਵਾਰੀ ਤੁਸੀਂ ਜ਼ਰੂਰ ਇਸ ਕੜੀ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਜਮੀ ਬਣ ਕੇ ਤਿਆਰ ਹੁੰਦੀ ਹੈ। ਹੁਣ ਦੇਖੋ, ਆਪਣਾ ਤੜਕਾ ਬਹੁਤ ਵਧੀਆ ਭੁੱਜ ਚੁੱਕਾ ਹੈ। ਜਸਟ ਇੰਨਾ ਕੁ ਆਪਾਂ ਇਸ ਨੂੰ ਭੁੰਨਣਾ ਹੈ। ਇੱਥੇ ਮੈਂ 3 ਹਰੀਆਂ ਮਿਰਚਾਂ ਨੂੰ ਕੱਟ ਕੇ ਐਡ ਕਰ ਲਿਆ ਹੈ। ਮੇਰੇ ਕੋਲ ਇੰਨੀਆਂ ਹੀ ਅਵੇਲੇਬਲ ਸਨ, ਨਹੀਂ ਤਾਂ ਮੈਂ ਇਕੱਲੀਆਂ ਹਰੀਆਂ ਮਿਰਚਾਂ ਹੀ ਕੜੀ ਦੇ ਵਿੱਚ ਐਡ ਕਰਦੀ ਹਾਂ। ਲਾਲ ਮਿਰਚ ਮੈਂ ਬਹੁਤ ਘੱਟ ਐਡ ਕਰਦੀ ਹਾਂ, ਜਿਸ ਦੇ ਨਾਲ ਕੜੀ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਸ ਦੇ ਵਿੱਚ ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ। ਇੱਕ ਚਮਚ ਆਪਾਂ ਹਲਦੀ ਦਾ ਐਡ ਕੀਤਾ ਹੈ, ਅੱਧਾ ਚਮਚ ਇਸ ਦੇ ਵਿੱਚ ਲਾਲ ਮਿਰਚ ਪਾਊਡਰ, ਅੱਧਾ ਚਮਚ ਇਸ ਦੇ ਵਿੱਚ ਧਨੀਏ ਪਾਊਡਰ ਦਾ ਐਡ ਕਰਾਂਗੇ ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਿਸ ਤਰ੍ਹਾਂ ਆਪਣਾ ਤੜਕਾ ਭੁੱਜੇਗਾ, ਇਸ ਦਾ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਵੇਗਾ। ਤੁਸੀਂ ਦੇਖੋਗੇ ਕਿੰਨਾ ਜ਼ਿਆਦਾ ਵਧੀਆ ਇਸ ਦਾ ਕਲਰ ਆ ਰਿਹਾ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਹੈ ਤਾਂ ਕਿ ਜਿਹੜੇ ਮਸਾਲੇ ਹਨ ਉਹ ਬਿਲਕੁਲ ਵੀ ਸੜਨ ਨਾ ਤੇ ਕੜਾਈ ਦੇ ਨਾਲ ਨਾ ਲੱਗਣ। ਫਿਰ ਇਸ ਨੂੰ ਆਪਾਂ 1 ਤੋਂ 2 ਮਿੰਟ ਲਈ ਭੁੰਨਾਂਗੇ ਤੇ ਦੇਖੋ ਮਸਾਲੇ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ ਹੈ। ਆਪਾਂ ਇੱਥੇ ਮਟਰ ਉਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾ, ਜਸਟ ਇਹਨਾਂ ਨੂੰ ਆਪਾਂ ਤੜਕੇ ਦੇ ਨਾਲ ਹੀ ਭੁੰਨਾਂਗੇ। ਹੁਣ ਇਸ ਦੇ ਵਿੱਚ ਆਪਾਂ ਅੱਧਾ ਚਮਚ ਗਰਮ ਮਸਾਲਾ ਐਡ ਕਰਾਂਗੇ ਤੇ ਇਸ ਨੂੰ ਵੀ ਆਪਾਂ ਨਾਲ ਹੀ ਭੁੰਨ ਲਵਾਂਗੇ। ਇਸ ਤਰ੍ਹਾਂ ਜਿਹੜਾ ਤੜਕਾ ਭੁੰਨ ਕੇ ਆਪਾਂ ਕੜੀ ਬਣਾਉਂਦੇ ਹਾਂ, ਉਹ ਵੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਜਮੀ ਬਣਦੀ ਹੈ। ਤੁਸੀਂ ਦੇਖਿਓ ਇਸ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਆਵੇਗਾ। ਤੜਕਾ ਆਪਣਾ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਵੇਸਣ ਦਾ ਘੋਲ ਐਡ ਕਰ ਲਵਾਂਗੇ। ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਵੇਸਣ ਦਾ ਘੋਲ ਐਡ ਕਰਦੇ ਹਾਂ ਤਾਂ ਇਸ ਨੂੰ ਆਪਾਂ ਲਗਾਤਾਰ ਹਿਲਾਉਣਾ ਹੈ ਜਦੋਂ ਤੱਕ ਇਸ ਦੇ ਵਿੱਚ ਇੱਕ ਬੋਇਲ ਨਹੀਂ ਆ ਜਾਂਦਾ। ਜੇਕਰ ਆਪਾਂ ਇਸ ਨੂੰ ਨਹੀਂ ਹਿਲਾਵਾਂਗੇ ਤੇ ਇਹ ਆਪਣੀ ਕੜੀ ਫੁੱਟ ਵੀ ਸਕਦੀ ਹੈ ਤੇ ਇਹ ਬੋਇਲ ਆ ਕੇ ਬਾਹਰ ਵੀ ਨਿਕਲ ਸਕਦੀ ਹੈ। ਜੇਕਰ ਉਬਲ ਕੇ ਕੜੀ ਬਾਹਰ ਆ ਜਾਵੇ ਤਾਂ ਇਸ ਦਾ ਟੇਸਟ ਬਿਲਕੁਲ ਵੀ ਨਹੀਂ ਰਹਿੰਦਾ, ਬਿਲਕੁਲ ਬੇਕਾਰ ਕੜੀ ਬਣ ਕੇ ਤਿਆਰ ਹੁੰਦੀ ਹੈ। ਹੁਣ ਇਸ ਦੇ ਵਿੱਚ ਮੈਂ 1 ਤੋਂ 2 ਕੌਲੀਆਂ ਪਾਣੀ ਹੋਰ ਐਡ ਕਰ ਲਈਆਂ ਹਨ, ਕਿਉਂਕਿ ਜਦੋਂ ਆਪਾਂ ਇਸ ਨੂੰ ਸੇਕ 'ਤੇ ਰੱਖਿਆ ਹੈ ਤੇ ਹੌਲੀ ਹੌਲੀ ਜਿੱਦਾਂ ਇਹ ਪੱਕ ਰਹੀ ਹੈ ਤੇ ਇਹ ਥਿੱਕ ਹੋ ਰਹੀ ਹੈ। ਆਪਾਂ ਆਪਣੇ ਹਿਸਾਬ ਦੇ ਨਾਲ ਗਾੜ੍ਹੀ ਪਾਣੀ ਐਡ ਕਰੀ ਜਾਵਾਂਗੇ ਜਿੰਨਾ ਕੁ ਲੋੜ ਹੋਵੇਗੀ। ਇਹ ਦੇਖੋ, ਇਸ ਦੇ ਵਿੱਚ ਹੁਣ ਇੱਕ ਉਬਾਲਾ ਆ ਚੁੱਕਾ ਹੈ ਤੇ ਇਹ ਕੜੀ ਆਪਣੀ ਹੋਰ ਥਿੱਕ ਹੋ ਚੁੱਕੀ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ ਕੜੀ ਘੱਟ ਵੀ ਬਣਾ ਸਕਦੇ ਹੋ, ਅੱਧੀ ਕੌਲੀ ਵੇਸਣ ਵੀ ਲੈ ਸਕਦੇ ਹੋ। ਮੈਂ ਆਪਣੇ ਸਾਰੇ ਪਰਿਵਾਰ ਲਈ ਬਣਾਈ ਸੀ, ਇਸ ਲਈ ਮੈਂ ਇਸ ਦੇ ਵਿੱਚ ਵੇਸਣ ਜ਼ਿਆਦਾ ਐਡ ਕੀਤਾ ਸੀ। ਹੁਣ ਇਸ ਦੇ ਵਿੱਚ ਮੈਂ 2 ਕੱਪ ਪਾਣੀ ਦੇ ਐਡ ਕੀਤੇ ਹਨ। ਇੱਥੇ ਗਰਮ ਪਾਣੀ ਹੀ ਆਪਾਂ ਐਡ ਕਰਨਾ ਹੈ, ਠੰਡਾ ਪਾਣੀ ਬਿਲਕੁਲ ਵੀ ਐਡ ਨਹੀਂ ਕਰਨਾ। ਜੇਕਰ ਠੰਡਾ ਪਾਣੀ ਐਡ ਕਰਾਂਗੇ ਤੇ ਸਬਜ਼ੀ ਦਾ ਟੇਸਟ ਬਿਲਕੁਲ ਖਰਾਬ ਹੋ ਜਾਂਦਾ ਹੈ, ਕਿਉਂਕਿ ਪ੍ਰੋਸੈਸ ਜਿਹੜਾ ਕੁਕਿੰਗ ਦਾ ਹੈ ਉਹ ਰੁਕ ਜਾਂਦਾ ਹੈ, ਫਿਰ ਉਹ ਦੁਬਾਰਾ ਠੰਡੀ ਹੋ ਜਾਂਦੀ ਹੈ। ਹੁਣ ਇਸ ਦੇ ਵਿੱਚ ਆਪਾਂ ਗਰਮ ਪਾਣੀ ਐਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਇਸ ਦੇ ਵਿੱਚ ਹੁਣ ਬੋਇਲ ਆ ਚੁੱਕਾ ਹੈ। ਇਸ ਨੂੰ ਹੁਣ ਆਪਾਂ ਇੱਕ ਸਾਈਡ ਤੇ ਪੱਕਣ ਲਈ ਰੱਖ ਦੇਵਾਂਗੇ, ਦੂਸਰੀ ਸਾਈਡ ਤੇ ਆਪਾਂ ਚਾਵਲ ਤਿਆਰ ਕਰਦੇ ਹਾਂ।
ਕੜਾਹੀ ਦੇ ਵਿੱਚ ਆਪਾਂ ਦੇਸੀ ਘਿਓ ਐਡ ਕੀਤਾ ਹੈ। ਹੁਣ ਇਸ ਦੇ ਵਿੱਚ ਇੱਕ ਚਮਚ ਆਪਾਂ ਸਾਬਤ ਜੀਰਾ ਐਡ ਕਰਾਂਗੇ। ਇਸ ਨੂੰ ਥੋੜ੍ਹਾ ਜਿਹਾ ਰੋਸਟ ਕਰਾਂਗੇ ਤੇ ਇਸ ਦੇ ਵਿੱਚ ਇੱਕ ਤੇਜ਼ ਪੱਤਾ ਐਡ ਕਰਾਂਗੇ ਤੇ ਇਸ ਨੂੰ ਵੀ ਹੁਣ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਤੁਸੀਂ ਇਸ ਤਰ੍ਹਾਂ ਸਿੰਪਲ ਵੀ ਜੀਰਾ ਰਾਈਸ ਬਣਾ ਸਕਦੇ ਹੋ, ਪਰ ਮੈਂ ਇੱਥੇ ਦੋ ਪਿਆਜ਼ ਲੰਮੇ ਲੰਮੇ ਸਲਾਈਸਿਸ ਦੇ ਵਿੱਚ ਕੱਟ ਕੇ ਐਡ ਕੀਤੇ ਸਨ, ਕਿਉਂਕਿ ਮੈਨੂੰ ਪਿਆਜ਼ਾਂ ਵਾਲੇ ਚਾਵਲ ਬਹੁਤ ਜ਼ਿਆਦਾ ਵਧੀਆ ਲੱਗਦੇ ਹਨ। ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਜਦੋਂ ਇਹ ਥੋੜ੍ਹੇ ਜਿਹੇ ਪਿੰਕ ਹੋ ਗਏ ਤੇ ਇਸ ਦੇ ਵਿੱਚ ਆਪਾਂ ਚੌਲ ਐਡ ਕਰ ਲਵਾਂਗੇ। ਇੱਥੇ ਆਪਾਂ ਚੌਲ ਐਡ ਕਰ ਲਵਾਂਗੇ। ਇਹ ਮੈਂ ਪਹਿਲਾਂ ਹੀ ਸੋਕ ਕੀਤੇ ਸਨ 10 ਮਿੰਟ ਲਈ। ਇਹਨਾਂ ਨੂੰ ਐਡ ਕਰਨ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਇੱਥੇ 1 ਕੱਪ ਮੈਂ ਚੌਲਾਂ ਦਾ ਲਿਆ ਸੀ ਤੇ 2 ਕੱਪ ਆਪਾਂ ਇਸ ਦੇ ਵਿੱਚ ਪਾਣੀ ਦੇ ਐਡ ਕਰਾਂਗੇ। ਆਪਣੇ ਬਹੁਤ ਹੀ ਵਧੀਆ ਖਿੜੇ ਖਿੜੇ ਚਾਵਲ ਬਣ ਕੇ ਤਿਆਰ ਹੋਣਗੇ। ਤੁਹਾਨੂੰ ਮੈਂ ਅੱਗੇ ਦਿਖਾਵਾਂਗੀ, ਬਿਲਕੁਲ ਵੀ ਕੋਈ ਵੀ ਚਾਵਲ, ਜਿਹੜੇ ਚੌਲਾਂ ਦਾ ਦਾਣਾ ਹੈ, ਉਹ ਜੁੜੇਗਾ ਨਹੀਂ, ਚਿਪਕੇਗਾ ਨਹੀਂ। ਪਰਫੈਕਟ ਆਪਣੀ ਮੈਜ਼ਰਮੈਂਟ ਹੈ ਤੇ ਪਰਫੈਕਟ ਹੀ ਆਪਣੇ ਚੌਲ ਬਣ ਕੇ ਤਿਆਰ ਹੋਣਗੇ। ਕਵਰ ਕਰਕੇ ਆਪਾਂ ਇਹਨਾਂ ਨੂੰ 5 ਮਿੰਟ ਲਈ ਰੱਖ ਦੇਵਾਂਗੇ। ਮੈਂ ਚੌਲਾਂ ਦੇ ਵਿੱਚ ਨਮਕ ਪਾਉਣਾ ਭੁੱਲ ਗਈ ਸੀ। ਹੁਣ ਮੈਂ ਇਸ ਦੇ ਵਿੱਚ 1/4 ਚਮਚ ਨਮਕ ਐਡ ਕਰ ਲਵਾਂਗੀ ਤੇ ਇਸ ਨੂੰ ਮਿਕਸ ਕਰਕੇ ਫਿਰ 2 ਤੋਂ 3 ਮਿੰਟ ਲਈ ਪਕਾ ਲਵਾਂਗੇ। ਆਪਣੇ ਪਰਫੈਕਟ ਚੌਲ ਬਣ ਕੇ ਤਿਆਰ ਹੋ ਜਾਣਗੇ। ਤੁਸੀਂ ਚਾਹੋ ਤਾਂ ਨਮਕ ਸਕਿਪ ਵੀ ਕਰ ਸਕਦੇ ਹੋ ਆਪਣੇ ਟੇਸਟ ਦੇ ਹਿਸਾਬ ਨਾਲ। ਹੁਣ ਦੇਖੋ, 3 ਮਿੰਟ ਬਾਅਦ ਆਪਾਂ ਚੈੱਕ ਕਰਦੇ ਹਾਂ, ਪਰਫੈਕਟ ਆਪਣੇ ਜੀਰਾ ਰਾਈਸ ਬਣ ਕੇ ਤਿਆਰ ਹਨ। ਥੋੜ੍ਹਾ ਜਿਹਾ ਧਨੀਆ ਪਾਵਾਂਗੇ ਤੇ ਇਸ ਨੂੰ ਸਾਈਡ ਤੇ ਰੱਖਾਂਗੇ। ਹੁਣ ਦੂਸਰੀ ਸਾਈਡ ਤੇ ਦੇਖਦੇ ਹਾਂ, ਆਪਣੀ ਕੜੀ ਵੀ ਪਰਫੈਕਟ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਦੀ ਥਿਕਨੈਸ ਵੀ ਬਹੁਤ ਹੀ ਵਧੀਆ ਆਈ ਹੈ। ਇਸ ਦੇ ਲਈ ਹੁਣ ਆਪਾਂ ਇੱਕ ਤੜਕਾ ਤਿਆਰ ਕਰਦੇ ਹਾਂ। ਇੱਕ ਲਵਾਂਗੇ ਪੈਨ, ਉਸ ਦੇ ਵਿੱਚ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਸਰੋਂ ਦਾ ਤੇਲ। ਇਸ ਦੇ ਵਿੱਚ ਤਿੰਨ ਸਾਬਤ ਲਾਲ ਮਿਰਚਾਂ ਐਡ ਕਰਾਂਗੇ। ਥੋੜ੍ਹਾ ਜਿਹਾ ਆਪਾਂ ਲੰਮੇ ਲੰਮੇ ਸਲਾਈਸਿਸ ਦੇ ਵਿੱਚ ਅਦਰਕ ਕੱਟ ਕੇ ਐਡ ਕਰ ਲਵਾਂਗੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਜਦੋਂ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਭੁੱਜ ਗਈਆਂ ਤੇ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਕੜੀ ਪੱਤਾ ਐਡ ਕਰਾਂਗੇ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਾਬਤ ਜੀਰਾ ਐਡ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਆਪਣਾ ਇਹ ਤੜਕਾ ਬਣ ਕੇ ਤਿਆਰ ਹੋ ਚੁੱਕਾ ਹੈ। ਗੈਸ ਦਾ ਫਲੇਮ ਆਪਾਂ ਇੱਥੇ ਬੰਦ ਕਰ ਦੇਵਾਂਗੇ। ਜਦੋਂ ਆਪਾਂ ਕੜੀ ਦੇ ਉੱਪਰ ਇਹ ਤੜਕਾ ਲਗਾਉਂਦੇ ਹਾਂ ਤੇ ਕੜੀ ਦੇ ਟੇਸਟ ਤੇ ਚਾਰ ਚੰਨ ਲੱਗ ਜਾਂਦੇ ਹਨ। ਦੇਖੋ ਜੀ, ਕੜੀ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ ਹੈ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਕਸਤੂਰੀ ਮੇਥੀ ਤੇ ਨਾਲ ਹੀ ਐਡ ਕਰਾਂਗੇ ਇਸ ਦੇ ਵਿੱਚ ਆਪਾਂ ਹਰਾ ਧਨੀਆ ਤੇ ਉੱਪਰ ਦੀ ਆਪਾਂ ਲਾਵਾਂਗੇ ਇਹ ਛੋਟਾ ਜਿਹਾ ਤੜਕਾ। ਤੇ ਆਪਣੀ ਕੜੀ ਦੇਖੋ ਤੁਸੀਂ ਕਿੰਨੀ ਜੰਮੀ, ਕਿੰਨੀ ਟੇਸਟੀ ਬਣ ਕੇ ਤਿਆਰ ਹੋਈ ਹੈ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਫੇਸਬੁੱਕ ਤੋਂ ਵੇਖ ਰਹੇ ਹੋ ਤਾਂ ਪਲੀਜ਼ ਫੇਸਬੁੱਕ ਵਾਲੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਦੇਖੋ, ਆਪਾਂ ਚੌਲ ਤੁਹਾਨੂੰ ਦਿਖਾਉਂਦੇ ਹਾਂ, ਕਿੰਨੇ ਖੜੇ ਖੜੇ ਆਪਣੇ ਚੌਲ ਬਣ ਕੇ ਤਿਆਰ ਹੋਏ ਹਨ।
ਜਦੋਂ ਵੀ ਆਪਾਂ ਕੋਈ ਵੀ ਚੌਲ ਬਿਰਿਆਨੀ ਸਰਵ ਕਰਨੀ ਹੈ ਜਾਂ ਉਸ ਨੂੰ ਹਿਲਾਉਣਾ ਹੈ ਤੇ ਜਸਟ ਆਪਾਂ ਬਿਲਕੁਲ ਹਲਕੇ ਹਲਕੇ ਹੱਥਾਂ ਦੇ ਨਾਲ ਉਸ ਨੂੰ ਹਿਲਾਉਣਾ ਹੈ, ਨਹੀਂ ਤਾਂ ਇਹ ਬਿਲਕੁਲ ਮੈਸ਼ ਹੋ ਜਾਣਗੇ। ਇਹ ਮੇਰੇ ਮੰਮਾ ਕਹਿੰਦੇ ਹੁੰਦੇ ਸੀ ਕਿ ਜਦੋਂ ਵੀ ਆਪਾਂ ਚੌਲਾਂ ਨੂੰ ਹਿਲਾਉਣਾ ਹੈ ਤੇ ਬਿਲਕੁਲ ਕੜਛੀ ਦੀ ਜਾਂ ਤੇ ਬੈਕ ਸਾਈਡ ਤੋਂ ਹਿਲਾ ਲਓ ਤੇ ਜਾਂ ਇਹਨਾਂ ਨੂੰ ਬਿਲਕੁਲ ਹਲਕੇ ਹੱਥਾਂ ਦੇ ਨਾਲ ਚਮਚ ਨਾਲ ਹਿਲਾਓ। ਲਓ ਜੀ, ਆਪਣੀ ਥਾਲੀ ਕੰਪਲੀਟ ਹੈ, ਆਪਾਂ ਸਰਵ ਕੀਤਾ ਹੈ ਹੁਣ ਇਸ ਨੂੰ ਚੌਲਾਂ ਦੇ ਨਾਲ ਤੇ ਇੰਜੋਏ ਕਰਾਂਗੇ। ਤੁਸੀਂ ਵੀ ਬਣਾਇਓ, ਖਾਇਓ, ਇੰਜੋਏ ਕਰਿਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।